ਬੀਤੇ ਦਿਨੀ ਲੁਧਿਆਣਾ ਦੇ ਥਾਣਾ ਡਾਬਾ ਦੇ ਅਧੀਨ ਆਉਂਦੇ ਆਜ਼ਾਦ ਨਗਰ ਵਿਖੇ ਹੋਏ ਅੰਨ੍ਹੇ ਕਤਲ ਨੂੰ ਅੱਜ ਲੁਧਿਆਣਾ ਪੁਲਿਸ ਨੇ ਸੁਲਝਾ ਲਿਆ ਹੈ। ਪ੍ਰੈਸ ਵਾਰਤਾ ਕਰ ਲੁਧਿਆਣਾ ਦਿਹਾਤੀ ਦੇ ਜੁਆਇੰਟ ਕਮਿਸ਼ਨਰ ਜਸਕਿਰਨਜੀਤ ਸਿੰਘ ਤੀਜਾ ਨੇ ਦੱਸਿਆ ਕਿ ਸੱਤ ਸਤੰਬਰ ਨੂੰ ਇੱਕ ਸ਼ਖਸ ਦਾ ਕੁਝ ਅਣਪਛਾਤੇ ਲੋਕਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਸੀ, ਜਿਸ ਨੂੰ ਅੱਜ ਸੁਲਝਾਉਂਦੇ ਹੋਏ ਪੁਲਿਸ ਨੇ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਹੈ। ਲੁਧਿਆਣਾ ਦਿਹਾਤੀ ਦੇ ਜੁਆਇੰਟ ਕਮਿਸ਼ਨਰ ਜਸਕਰਨ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੇ ਵੱਲੋਂ ਦੋਸ਼ੀਆਂ ਦੀ ਭੈਣ ਦੇ ਨਾਲ ਕੁਝ ਦਿਨ ਪਹਿਲਾਂ ਛੇੜਛਾੜ ਕੀਤੀ ਗਈ ਸੀ ਅਤੇ ਜਿਸ ਦੇ ਕਾਰਨ ਅਤੇ ਇਸ ਕਾਰਨ ਹੀ ਦੋਸ਼ੀਆਂ ਦੇ ਵੱਲੋਂ ਬਦਲੇ ਦੀ ਭਾਵਨਾ ਦੇ ਵਿੱਚ ਉਸ ਦਾ ਕਤਲ ਕਰ ਦਿੱਤਾ ਗਿਆ ਸੀ।
ਥਾਣਾ ਡਾਬੇ ਦੇ ਏਰੀਏ ਦੇ ਵਿੱਚ ਅੱਠ ਨੌ ਦਰਮਿਆਨੀ ਰਾਤ ਨੂੰ ਇੱਕ ਲੜਕੇ ਦੇ ਸੱਟਾਂ ਮਾਰ ਕੇ ਜਿਹੜਾ ਉਹਦਾ ਮਰਡਰ ਕਰਤਾ ਸੀ। ਇਹ ਇੱਕ ਬਲਾਈਂਡ ਮਰਡਰ ਸੀ। ਉਹਦੇ ਵਿੱਚ ਸੁਹੇਲ ਮੀਰ ਜੀ ਏਡੀਸੀਪੀ ਸਾਹਿਬ ਦੀ ਟੀਮ ਨੇ, ਏਸੀਪੀ ਇੰਡਸਟਰੀ ਵੀ ਸੰਦੀਪ ਵਡੇਰਾ ਜੀ, ਐਸਐਚਓ ਡਾਬਾ, ਇਹਨਾਂ ਨੇ ਬੜਾ ਅੱਛੇ ਜਿਹੜਾ ਮਿਹਨਤ ਕਰਕੇ ਤੇ ਇਸ ਨੂੰ ਜਿਹੜਾ ਇੱਕ ਬਲਾਈਂਡ ਮਰਡਰ ਨੂੰ ਟਰੇਸ ਕਰ ਲਿਆ। ਟਰੇਸ ਕਰਨ ਤੋਂ ਬਾਅਦ ਜਿਹੜੇ ਉਹਦੇ ਵਿੱਚ ਚਾਰ ਦੋਸ਼ੀ ਸੀ ਟੋਟਲ, ਉਹਨਾਂ ਚੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਵਾਰਦਾਤ 'ਚ ਜਿਹੜਾ ਵਰਤਿਆ ਹੋਇਆ ਜਿਹੜਾ ਕੜਾ ਤੇ ਹੋਰ ਜਿਹੜੀ ਚੀਜ਼ਾਂ ਸੀ ਉਹ ਬਰਾਮਦ ਕਰ ਲਈਆਂ ਤੇ ਇੱਕ ਦੋਸ਼ੀ ਦੀ ਜਿਹੜੀ ਗ੍ਰਿਫਤਾਰੀ ਬਾਕੀ ਹੈ।
ਤਾਂ ਸਰ, ਕਾਰਨ ਕੀ ਰਿਹਾ ਜੀ?
ਕਾਰਨ ਇਹਨਾਂ ਦਾ ਜਿਹੜਾ ਇਹਨਾਂ ਦੇ ਵਿੱਚ ਇੱਕ ਲੜਕਾ ਹੈਗਾ ਸੂਰਜ ਠਾਕੁਰ ਸੋਨੂ, ਇਹ ਲੜਕੇ ਦੀ ਜਿਹੜੀ ਕਜ਼ਨ ਸਿਸਟਰ ਸੀ ਉਹਨੂੰ ਜਿਹੜਾ ਇਹ ਲੜਕੇ ਦਾ ਮ੍ਰਿਤਕ ਹੈ ਜਿਹਦਾ ਮਰਡਰ ਹੋਇਆ, ਉਹਦੇ ਮੁਤਾਬਿਕ ਸੀ ਵੀ ਉਹ ਗਲਤ ਹਰਕਤਾਂ ਕਰਦਾ ਸੀ। ਇਹੀ ਇਹਨਾਂ ਦੀ ਵਜ੍ਹਾ ਰੰਜਿਸ਼ ਕਾਰਨ ਜਿਹੜਾ ਇਹਨਾਂ ਨੇ ਇਸ ਬੰਦੇ ਨੇ ਨਾਲ ਤਿੰਨ ਬੰਦਿਆਂ ਨੂੰ ਇਕੱਠੇ ਕਰਕੇ ਇਹਦੇ ਸੱਟਾਂ ਮਾਰ ਕੇ ਜਿਹੜਾ ਇਹਦਾ ਮਰਡਰ ਕੀਤਾ।
ਇਹ ਜਨਮਾਸ਼ਟਮੀ ਵਾਲੇ ਦਿਨ ਹੀ ਸਾਰੀ ਇੰਸੀਡੈਂਟ ਨੂੰ ਅੰਜਾਮ ਦਿੱਤਾ ਗਿਆ ਸੀ, ਕਿਉਂਕਿ ਜਨਮਾਸ਼ਟਮੀ ਸੀਗੀ ਉਸ ਦਿਨ, ਉਸ ਦਿਨ ਹੀ ਕਿਹਾ ਜਾ ਰਿਹਾ ਸੀ ਕਿ ਲੜਕੀ ਨੂੰ ਛੇੜਿਆ ਗਿਆ ਵਾ।
ਇਹ ਇਸੇ ਦਿਨਾਂ ਦਾ ਜਿਹੜਾ ਇਹ ਕੰਮ ਮਤਲਬ ਚੱਲ ਰਿਹਾ ਸੀ, ਜਿਹੜਾ ਇਹਨਾਂ ਦੇ ਮਨ ਦੇ ਵਿੱਚ ਜਿਹੜੀ ਇਸੇ ਗੱਲ ਦੀ ਉਹ ਸੀ ਖੁੰਦਕ, ਜਿਹੜੀ ਵਜ੍ਹਾ ਰੰਜਿਸ਼ ਵੀ ਮੇਰੀ ਜਿਹੜੀ ਕਜ਼ਨ ਸਿਸਟਰ ਨਾਲ ਮਾੜਾ ਜਿਹੜਾ ਇਹਨੇ ਸਲੂਕ ਕੀਤਾ, ਉਹਦੀ ਵਜ੍ਹਾ ਦੇ ਵਿੱਚ ਹੀ ਇਹਨੇ ਆ ਸਾਰਿਆਂ ਨੂੰ ਮੁੰਡਿਆਂ ਨੂੰ ਇਕੱਠੇ ਕਰਕੇ ਤੇ ਸੱਟਾਂ ਮਾਰ ਕੇ ਜਿਹੜਾ ਮਰਡਰ ਕੀਤਾ।
ਜਿਹੜੀ ਉਹ
ਸਰ, ਜਿਹੜੇ ਜਿਹੜੇ ਬੰਦੇ ਨੇ ਕਿੱਥੇ ਦੇ ਰਹਿਣ ਵਾਲੇ, ਕਿੱਥੇ ਨੇ, ਲੁਧਿਆਣੇ ਦੇ ਜਾਂ ਬਾਹਰ ਦੇ ਨੇ?
ਇਹ ਲੁਧਿਆਣੇ ਦੇ ਹੀ ਰਹਿਣ ਵਾਲੇ ਮੁੰਡੇ।
ਸਰ, ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਕੋਈ ਪੁਰਾਣਾ?
ਇਹਨਾਂ ਦੇ ਵਿੱਚੋਂ ਇੱਕ ਜਿਹੜਾ ਲੜਕਾ ਦੀਪਕ ਕੁਮਾਰ ਉਰਫ ਤੋਤੀ ਹੈ, ਇਹਦੇ ਖਿਲਾਫ ਜਿਹੜਾ ਤਿੰਨ ਮੁਕੱਦਮੇ ਦਰਜ ਹੈ। ਬਾਕੀਆਂ ਦਾ ਅਸੀਂ ਜਿਹੜਾ ਪ੍ਰੀਵੀਅਸ ਰਿਕਾਰਡ ਚੈੱਕ ਕਰ ਰਹੇ ਹਾਂ।
ਲੇਕਿਨ ਸਰ, ਜਿਹੜੀ ਉਹ ਮਹਿਲਾ ਜਿਹਦੇ ਸਾਹਮਣੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ, ਜਿਹੜੀ ਦੇਖ ਰਹੀ ਸੀ ਸਾਰੀ ਕੇਸ ਨੂੰ, ਉਸ ਉਸ ਨੂੰ ਉਸਨੇ ਫਿਰ ਟ੍ਰੇਸਿੰਗ ਦੇ ਵਿੱਚ ਕੋਈ ਮਦਦ ਕੀਤੀ ਸਰ?
ਨਹੀਂ, ਉਸ ਮਹਿਲਾ ਨੇ ਕੋਈ ਬਾਏ ਨੇਮ ਜਾਂ ਉਹ ਬੰਦਿਆਂ ਨੂੰ ਨਹੀਂ ਸੀ ਜਾਣਦੀ, ਪਰ ਉਹਨੇ ਇਹ ਦੱਸਿਆ ਸੀ ਵੀ ਇੱਥੇ ਜਿਹੜੇ ਤਕਰੀਬਨ ਚਾਰ ਬੰਦਿਆਂ ਦੀ ਜਿਹੜੀ ਫਿਗਰ ਕੀਤੀ ਸੀ ਵੀ ਚਾਰ ਬੰਦੇ ਆ ਜਿਹਨਾਂ ਨੇ ਇਹਦੇ ਸੱਟਾਂ ਮਾਰੀਆਂ, ਤਾਂ ਉੱਥੇ ਆਲੇ ਦੁਆਲੇ ਜਿਹੜਾ ਸੀਸੀਟੀਵੀ ਫੁਟੇਜ ਨਹੀਂ ਸੀ, ਬਟ ਉਹਦੀ ਉਸ ਗੱਲ ਨੂੰ ਕਰਦੇ ਹੋਏ ਸਾਡੀ ਜਿਹੜੀ ਪਾਰਟ ਟੀਮ ਹੈ ਉਹਨੇ ਉਸ ਲੀਡ ਦੇ ਉੱਤੇ ਵਰਕਆਊਟ ਕੀਤਾ।
ਜੀ।
ਵਰਕਆਊਟ ਕਰਨ ਤੋਂ ਬਾਅਦ ਫਿਰ ਜਿਹੜਾ ਇਹ ਬੰਦਿਆਂ ਦੀ ਸ਼ਨਾਖਤ ਕੀਤੀ, ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਆਜ਼ਾਦ ਨਗਰ ਦੇ ਵਿੱਚ ਹੀ ਇਨਸੀਡੈਂਟ ਕਿਉਂ ਕੀਤਾ ਗਿਆ? ਆਜ਼ਾਦ ਨਗਰ ਅ, ਜਿੱਥੇ ਅ, ਹੋਇਆ ਸੀਗਾ ਮੌਕੇ ਤੇ, ਅ, ਆਜ਼ਾਦ ਨਗਰ ਹੀ ਹੈ ਜਿੱਥੇ ਸਾਰੀ, ਤੇ ਉੱਥੇ ਕੀ ਪਹਿਲੇ ਖੜੇ ਸੀਗੇ ਲੜਕੇ ਆਜ਼ਾਦ ਨਗਰ ਹੀ ਜਿਹੜੇ, ਕੀ ਪੂਰੀ ਪਲੈਨਿੰਗ ਦੇ ਨਾਲ ਪਹਿਲੇ ਹੀ ਚਾਰੋਂ ਮੁੰਡੇ ਉੱਥੇ ਪਹੁੰਚੇ?
ਆਜ਼ਾਦ ਨਗਰ। ਨਹੀਂ, ਜਦੋਂ ਆਪਾਂ ਇਸ ਗੱਲ ਦਾ ਜਿਹੜਾ ਮੋਟਿਵ ਹੈ ਉਹ ਕਲੀਅਰ ਹੈ ਵੀ ਇਹਨਾਂ ਦੀ ਵਜ੍ਹਾ ਰੰਜਿਸ਼ ਕੀ ਸੀ। ਜਦੋਂ ਵਜ੍ਹਾ ਰੰਜਿਸ਼ ਸੀ, ਪ੍ਰੋਪਰ ਪਲੈਨਿੰਗ ਕਰਕੇ ਹੀ ਚਾਰੇ ਇਕੱਠੇ ਹੋਏ, ਉਹਨੂੰ ਇਸ ਸਬਕ ਸਿਖਾਉਣ ਲਈ ਇਹਨਾਂ ਨੇ ਕੀਤਾ, ਤਾਂ ਉਹਦੇ ਵਿੱਚ ਜਿਹੜੀਆਂ ਉਹਦੀਆਂ ਸੱਟਾਂ ਲੱਗੀਆਂ ਤੇ ਉਹਦਾ ਜਿਹੜਾ ਮੌਤ ਹੋ ਗਈ।
ਇਸਤੇਮਾਲ ਕੀ ਕੀ ਕੀਤਾ ਗਿਆ?
ਇਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਉਹਦੇ ਸਿਰ ਦੇ ਵਿੱਚ ਕੜੇ ਤੇ ਹੋਰ ਜਿਹੜੇ ਉਹ ਮਾਰੇ।
ਡੈੱਡ ਬੋਡੀ ਫਿਰ ਕਿੱਦਾਂ ਟ੍ਰੇਸ ਹੋਈ?
ਡੈੱਡ ਬੋਡੀ ਇਤਲਾਹ ਮਿਲਣ ਤੇ ਪਤਾ ਲੱਗਿਆ ਵੀ ਇੱਕ ਬੰਦੇ ਦਾ ਜਿਹੜਾ ਕੁਝ ਬੰਦਿਆਂ ਨੇ ਜਿਹੜਾ ਸੱਟਾਂ ਮਾਰ ਕੇ ਮਰਡਰ ਕਰਤਾ। ਮੌਕੇ ਤੇ ਜਿਹੜਾ ਪੁਲਿਸ ਨੇ ਜਾ ਕੇ ਉਸ ਬੰਦੇ ਦੀ ਸ਼ਨਾਖਤ ਕਰਾਈ, ਕਰਾਉਣ ਤੋਂ ਬਾਅਦ ਮਿਹਨਤ ਕੀਤੀ, ਮਿਹਨਤ ਕਰਨ ਤੋਂ ਬਾਅਦ ਉਹਦੀ ਟੈਕਨੀਕਲ ਜਿਹੜੀ ਐਵੀਡੈਂਸ ਤੇ ਹੋਰ ਕਲੈਕਟ ਕਰਕੇ ਜਿਹੜਾ ਬਲਾਈਂਡ ਕੇਸ ਨੂੰ ਟਰੇਸ ਕਰਕੇ ਜਿਹੜਾ ਉਹ ਬੰਦਿਆਂ ਨੂੰ ਗ੍ਰਿਫਤਾਰੀ, ਲੁਧਿਆਣੇ ਦੇ ਵਿੱਚ ਹੀ ਸੀ ਤੇ ਲੁਧਿਆਣੇ ਤੋਂ ਹੀ ਗ੍ਰਿਫਤਾਰੀ।
ਅਲੱਗ ਕਿੱਥੇ?
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।